ਫਗਵਾੜਾ ਦੇ ਪਿੰਡ ਰਿਆਣਾ ਜੱਟਾਂ ਵਿਖੇ ਪਿੰਡ ਦੇ ਹੀ ਇੱਕ ਨੌਜਵਾਨ ਵੱਲੋਂ ਪਤੀ ਪਤਨੀ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਲਾਜ ਲਈ ਫਗਵਾੜਾ ਸਿਵਲ ਹਸਪਤਾਲ ਆਏ ਪਤੀ ਪਤਨੀ ਵੱਲੋਂ ਨੌਜਵਾਨ ਤੇ ਕੀ ਕੀ ਆਰੋਪ ਲਗਾਏ ਗਏ, ਦੇਖੋ ਇਸ ਵੀਡੀਓ ਦੇ ਅੰਦਰ।
ਆਪਣਾ?
ਹਰਵਿੰਦਰ ਸਿੰਘ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ?
ਰਿਹਾਣਾ ਜੱਟਾਂ ਵੀਰ ਜੀ।
ਤੇ ਕੀ ਮਾਮਲਾ ਕੀ ਹੈ, ਅੱਜ ਸਿਵਲ ਹਸਪੀਟਲ ਚ ਆਏ ਆ?
ਮਾਮਲਾ ਵੀਰ ਜੀ, ਲੁੱਟ ਖੋਹ ਕੀਤੀ ਹੈ ਸਾਡੇ ਨਾਲ।
ਕਿਹਨਾਂ ਨੇ ਲੁੱਟ ਖੋਹ ਕੀਤੀ?
ਕੁਲਜੀਤ ਸਿੰਘ ਹੈ ਜੀ ਮੁੰਡਾ।
ਕਿੱਥੇ ਦੇ ਰਹਿਣ ਵਾਲੇ ਆ?
ਰਿਹਾਣਾ ਜੱਟਾਂ ਜੀ।
ਅੱਛਾ ਜੀ।
ਹਾਂਜੀ। ਤੇ ਸਾਡੇ ਦਾ ਮਤਲਬ ਮੇਰੀ ਵਾਈਫ ਦੀ ਚੈਨ ਤੋੜਨ ਪਿਆ ਜੀ ਤੇ ਮੇਰਾ ਕੰਨ ਪਾੜਤਾ, ਮੇਰੀ ਬਾਲੀ ਤੋੜ ਕੇ ਲੈ ਗਿਆ ਸੋਨੇ ਦੀ ਇੱਕ। ਠੀਕ ਹੈ ਜੀ। ਤੇ ਮਤਲਬ ਪਹਿਲਾਂ ਉੱਤੇ ਪਰਚਾ ਦਰਜ ਕਰਾਇਆ ਸੀ ਸਾਡੇ, ਮਤਲਬ ਲੁੱਟ ਖੋਹ ਪਹਿਲਾਂ ਵੀ ਕਰਨ ਆਇਆ ਸੀ ਦੁਕਾਨ ਤੇ। ਅੱਜ ਤੋਂ 7 ਮਹੀਨੇ ਪਹਿਲਾਂ ਅਸੀਂ ਪਰਚਾ ਦਰਜ ਕਰਾਇਆ ਸੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਠੀਕ ਹੈ ਜੀ। ASI Surjit Singh ਕੋ ਪਰਚਾ ਹੀ ਸਾਡਾ ਪਿਛਲਾ। ਅਗਲਾ ਕਹਿੰਦਾ ਪਹਿਲਾਂ ਪੁਲਿਸ ਨੇ ਕੀ ਕਰ ਲਿਆ ਜਿਹੜਾ ਹੁਣ ਪੁਲਿਸ ਕਰ ਲੂਗੀ ਕੁਝ।
ਤੇ ਤੁਸੀਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਕੰਪਲੇਂਟ ਕੀਤੀ?
ਅਸੀਂ ਪੁਲਿਸ ਕੰਪਲੇਂਟ ਹਾਲੇ ਕਿੱਥੋਂ ਕਰਨੀ ਹੈ, ਅਸੀਂ ਤਾਂ ਇੱਥੇ ਆਏ ਹਾਂ ਮਹਾਰਾਜ।
ਕਿੰਨੇ ਕੁ ਵਜੇ ਹੋਈ ਲੜਾਈ ਹੈ?
ਇਹ ਲੜਾਈ ਹੋਈ ਆ 11-12 ਵਜੇ ਹੋਈ ਹੈ ਜੀ, ਪਰ ਕਰੈਕਟ ਟਾਈਮ ਨਹੀਂ ਪਤਾ ਸਰ।
ਕਿੰਨੇ ਵਿਅਕਤੀ ਘਾਇਲ ਆ ਤੁਹਾਡੇ?
ਮੇਰੀ ਵਾਈਫ ਤੇ ਵੀ ਸੱਟਾਂ ਵੱਜੀਆਂ ਜੀ ਤੇ ਮੇਰੇ ਵੀ ਵੱਜੀਆਂ ਸੀ। ਹਸਬੈਂਡ ਵਾਈਫ ਅਸੀਂ ਅੱਡੇ 'ਚ ਦਵਾਈ ਲੈਣ ਗਏ।
ਤੇ ਉਹ ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਤੁਹਾਡੇ ਉੱਪਰ ਵਾਰ ਕੀਤਾ?
ਉਹ ਮਤਲਬ ਵਾਰ ਕਰਨ ਵਾਲਾ ਇਕੱਲਾ ਸੀਗਾ, ਨਾਲ ਉਹਦੇ ਦੋ ਤਿੰਨ ਜਣੇ ਹੋਰ ਅਣਪਛਾਤੇ ਸੀਗੇ।
ਅੱਛਾ ਜੀ। ਕੋਈ ਪੁਰਾਣੀ ਰੰਜਿਸ਼ ਜਿਹੜੀ?
ਹਾਂਜੀ। ਰੰਜਿਸ਼ ਕੋਈ ਨਹੀਂ ਉਹਦੇ ਨਾਲ ਹੈਗੀ। ਉਹ ਪਹਿਲਾਂ ਵੀ ਸਾਡੇ ਲੁੱਟ ਖੋਹ ਕਰਨ ਪਿਆ ਸੀ। ਉਹਦੇ ਕੋਲ ਮਤਲਬ ਅਸੀਂ ਪੈਸੇ ਲੈਣੇ ਸੀ। ਤੇ ਹੁਣ ਉਹ ਸਾਨੂੰ ਪਹਿਲਾਂ ਤਾਂ ਛੱਡੋ ਤੁਸੀਂ, ਹੁਣ ਮਤਲਬ ਕਿ ਉਹ ਵਾਈਫ ਦੀ ਚੈਨ ਤੋੜਨ ਵੀ ਮਤਲਬ ਲਈ ਹੈਗਾ ਜੀ।
ਕਿੰਨੇ ਪੈਸੇ ਲੈਣੇ?
ਟੀਕੇ ਲਾਉਂਦਾ ਸੀ, ਅੱਗੇ ਵੀ ਦੱਸਿਆ ਸੀ।
ਤੁਹਾਡੀ ਵਾਈਫ ਦਾ ਨਾਂ ਕੀ ਹੈ?
ਮੇਰੀ ਵਾਈਫ ਦਾ ਨਾਮ ਪ੍ਰਭਜੋਤ ਕੌਰ ਆ ਜੀ।
ਤੇ ਇਹ ਅੱਡੇ 'ਚ ਹੋਈ ਹੈ ਲੜਾਈ?
ਅੱਡੇ ਦੇ ਵਿੱਚ ਜੀ।
ਕਿਹੜੇ ਅੱਡੇ 'ਚ ਹੋਈ ਹੈ?
ਰਿਹਾਣਾ ਜੱਟਾਂ ਅੱਡੇ ਦੇ ਵਿੱਚ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਪ੍ਰਭਜੋਤ ਕੌਰ ਹੈ ਜੀ।
ਹਾਂਜੀ, ਕੀ ਮਾਮਲਾ ਕੀ, ਅੱਜ ਸਿਵਲ ਹਸਪੀਟਲ 'ਚ ਆਏ ਆ?
ਸਿਵਲ ਹਸਪੀਟਲ 'ਚ ਯਾਰ ਕੇ ਆਇਆ ਕਿਉਂਕਿ ਲੜਾਈ ਹੋਈ, ਇੱਕ ਗੋਲੂ ਨਾਮ ਦਾ ਮੁੰਡਾ ਆ।
ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਰਿਹਾਣਾ ਜੱਟਾਂ ਦੇ।
ਤੇ ਜਿਨ੍ਹਾਂ ਨੇ ਤੁਹਾਡੇ ਤੇ ਵਾਰ ਕੀਤਾ ਉਹ ਕਿੱਥੇ ਦੇ ਆ?
ਉਹ ਵੀ ਰਿਹਾਣਾ ਜੱਟਾਂ ਦੇ ਹੀ ਆ।
ਅੱਛਾ, ਲੜਾਈ ਦਾ ਕਾਰਨ ਕੀ ਹੈ ਜੀ?
ਲੜਾਈ ਦਾ ਕਾਰਨ ਇਹ ਆ ਕਿ ਜੀ ਕੁੱਟਮਾਰ ਸਾਨੂੰ ਪੈ ਗਏ ਜੀ ਦੋ ਤਿੰਨ ਬੰਦੇ। ਗੱਲ ਕੁਛ ਨਹੀਂ ਹੋਈ ਸੀ।
ਕੋਈ ਨਾਮ ਵਗੈਰਾ ਹੈ, ਕੋਈ ਪਹਿਚਾਣ ਹੈ ਉਹਨਾਂ ਬੰਦਿਆਂ ਦੀ?
ਹਾਂਜੀ, ਹੈ ਪਛਾਣ।
ਨਾਮ ਕੀ ਆ, ਪਹਿਚਾਣ ਕੀ ਆ ਉਹਨਾਂ ਦੀ?
ਨਾ ਪਹਿਚਾਣ ਗੋਲੂ ਦਾ ਕਹਿੰਦੇ ਆ ਤੇ ਪੱਕਾ ਨਾਂ ਤਾਂ ਮੈਨੂੰ ਕੁਲਜੀਤ ਸਿੰਘ ਆ। ਕੁਲਜੀਤ ਸਿੰਘ ਆ।
ਤੇ ਕਿੰਨੇ ਕੁ ਵਜੇ ਹੋਈ ਲੜਾਈ ਹੈ?
ਲੜਾਈ ਹੋਈ ਆ 11, 11:30, 12 ਵਜੇ। ਮੇਰੀ ਚੇਨ ਤੋੜੀ ਆ, ਮੇਰੇ ਆ ਗਿਰਵਾਨ ਤੱਕ ਗਿਆ। ਠੀਕ ਆ ਜੀ, ਆ ਮੇਰੇ ਕੱਪੜੇ ਪਾੜੇ ਉਹਨੇ। ਠੀਕ ਆ, ਮੇਰੇ ਹੋਰ ਵੀ ਸੱਟਾਂ ਮਾਰੀਆਂ, ਮੇਰਾ ਹੱਥ ਵੱਢ ਕੇ ਗਿਆ।
ਤੇ ਪਹਿਲੋਂ ਵੀ ਕੋਈ ਮਗੀ ਰੰਜਿਸ਼ ਸੀਗੀ ਕੋਈ?
ਪਹਿਲਾਂ ਕੋਈ ਰੰਜਿਸ਼ ਨਹੀਂ ਸੀਗੀ। ਪਹਿਲਾਂ ਕੋਈ ਰੰਜਿਸ਼ ਨਹੀਂ ਸੀਗੀ।
ਤੇ ਉਹ ਕਿੱਥੇ ਦੇ ਵਿਅਕਤੀ ਰਹਿਣ ਵਾਲੇ ਆ?
ਉਹ ਰਿਆਣਾ ਜੱਟਾਂ ਦੇ ਰਹਿਣ ਵਾਲੇ ਆ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਤੇ ਵਾਰ ਕੀਤਾ?
ਸਾਡੇ ਤੇ ਤਾਂ ਫਿਲਹਾਲ ਤਾਂ ਇੱਕ ਨੇ ਕੀਤਾ, ਬਾਕੀ ਦੋ ਤਿੰਨ ਜਣੇ ਸੀਗੇ ਨਾਲ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ?
ਪ੍ਰਸ਼ਾਸਨ ਕੋਈ ਮੰਗ ਕਰਦੇ ਆ ਕਿ ਉਹਨੂੰ ਚੱਕਿਆ ਜਾਵੇ, ਸਾਨੂੰ ਇਨਸਾਫ ਮਿਲਿਆ ਜਾਵੇ।